ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਉਹਨਾਂ ਨੇ ਜਦੋਂ ਸਾਰੀ ਸਰਕਾਰ ਨੂੰ ਇੱਕ ਰਿਟਾਇਰਡ ਬਿਊਰੋਕਰੈਟ ਦੇ ਹਵਾਲੇ ਕਰ ਦਿੱਤਾ ਸੀ, ਸੁਰੇਸ਼ ਕੁਮਾਰ ਸਾਰੀ ਸਰਕਾਰ ਚਲਾ ਰਿਹਾ ਸੀ, ਹਰ ਫਾਈਲ ਉਹਦੇ ਕੋਲੋਂ ਨਿਕਲ ਕੇ ਜਾਂਦੀ ਸੀ ਤੇ ਕੈਪਟਨ ਅਮਰਿੰਦਰ ਸਿੰਘ ਆਪਣੇ ਮਹਿਲਾਂ ਦੇ ਵਿੱਚ ਅਯਾਸ਼ੀ ਕਰ ਰਹੇ ਸੀ। ਜੇ ਚਰਚਾ ਉਸ ਸਮੇਂ ਇਹਨਾਂ ਟੌਪਿਕਸ ਤੇ ਹੋਈ ਹੁੰਦੀ, ਇਹਨਾਂ ਮੁੱਦਿਆਂ ਤੇ ਹੋਈ ਹੁੰਦੀ ਕਿ ਵਾਕਿਆ ਹੀ ਕੀ ਸਰਕਾਰ ਕਿਸੇ ਇਸ ਤਰੀਕੇ ਨਾਲ ਇੱਕ ਵਿਅਕਤੀ ਦੇ ਹਵਾਲੇ ਕੀਤੀ ਜਾ ਸਕਦੀ ਹੈ ਜੋ ਕਿ ਸੰਵਿਧਾਨ ਦੇ ਵਿੱਚ ਚੁਣਿਆ ਹੋਇਆ ਨਹੀਂ ਹੈ, ਕੀ ਅੱਜ ਸਾਨੂੰ ਇਹ ਚਰਚਾ ਕਰਨ ਦੀ ਲੋੜ ਪੈਂਦੀ ਕਿ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਚਲਾ ਰਿਹਾ ਹੈ ਜਾਂ ਦਿੱਲੀ ਤੋਂ ਕੇਜਰੀਵਾਲ ਜਾਂ ਸਿਸੋਦੀਆ ਦੇ ਹੱਥੋਂ ਸਰਕਾਰ ਚੱਲ ਰਹੀ ਹੈ, ਅਫਸਰਸ਼ਾਹੀ ਸਰਕਾਰ ਚਲਾ ਰਹੀ ਹੈ? ਕੀ ਇਹਨਾਂ ਗੱਲਾਂ ਕਰਨ ਤੇ ਨੌਬਤ ਆਉਂਦੀ ਜੇ ਸਮਾਂ ਰਹਿੰਦਿਆਂ ਜਦੋਂ ਕੈਪਟਨ ਅਮਰਿੰਦਰ ਸਿੰਘ ਵੱਲੋਂ ਇਹ ਕੀਤਾ ਗਿਆ ਸੀ, ਉਦੋਂ ਅਸੀਂ ਇਸ ਚੀਜ਼ ਤੇ ਚਰਚਾ ਕਰਦੇ? ਇਸੇ ਤਰੀਕੇ ਨਾਲ ਜੇ ਕੈਪਟਨ ਅਮਰਿੰਦਰ ਸਿੰਘ ਦੇ ਉਸ ਸਮੇਂ ਜੋ ਉਹਦਾ ਲਾਈਫ ਸਟਾਈਲ ਸੀ, ਜੋ ਅਯਾਸ਼ੀ ਉਹ ਕਰ ਰਿਹਾ ਸੀ, ਜਿਸ ਤਰੀਕੇ ਨਾਲ ਸ਼ਰਾਬ ਪੀ ਕੇ ਵਿਦੇਸ਼ ਦੀ ਇੱਕ ਮਹਿਲਾ ਨੂੰ ਉਹਨੇ ਆਪਣੇ ਘਰ ਰੱਖਿਆ ਹੋਇਆ ਸੀ, ਉਸ ਦੇ ਉੱਤੇ ਉਦੋਂ ਚਰਚਾ ਕੀਤੀ ਹੁੰਦੀ ਤਾਂ ਸ਼ਾਇਦ ਅੱਜ ਭਗਵੰਤ ਮਾਨ ਸ਼ਰਾਬੀ ਹੈ ਜਾਂ ਨਹੀਂ ਹੈ, ਉਸ ਦੇ ਉੱਤੇ ਚਰਚਾ ਕਰਨ ਦੀ ਲੋੜ ਨਾ ਪੈਂਦੀ। ਉਹਦੀ ਪਾਰਟੀ ਦੇ ਨੇਤਾਵਾਂ ਵੱਲੋਂ ਮੁੱਖ ਮੰਤਰੀ ਚੁਣਨ ਲੱਗੇ ਇਸ ਗੱਲ ਦੇ ਉੱਤੇ ਧਿਆਨ ਦਿੱਤਾ ਜਾਂਦਾ ਕਿ ਨਹੀਂ, ਪੰਜਾਬ ਦੇ ਲੋਕ ਇਹਨਾਂ ਗੱਲਾਂ ਨੂੰ ਬਹੁਤ ਸੀਰੀਅਸਲੀ ਲੈਂਦੇ ਨੇ।